ਬੀਤੇ ਦਿਨੀ ਜ਼ਿਲ੍ਹਾ Mohali ਦੇ ਪਿੰਡ ਕੁੰਬੜਾ ਵਿਖੇ ਜਿੱਥੇ ਲੜਾਈ ਝਗੜੇ ਦੌਰਾਨ ਨੌਜਵਾਨ ਦੀ ਮੌਤ ਹੋ ਗਈ ਸੀ, ਦੁਖੀ ਹੋਏ ਪਰਿਵਾਰ ਵੱਲੋਂ ਨੌਜਵਾਨਾਂ ਤੇ ਕਾਤਲ ਨੂੰ ਗ੍ਰਿਫਤਾਰ ਨਾ ਕੀਤੇ ਜਾਣ ਕਾਰਨ ਏਅਰਪੋਰਟ ਉੱਪਰ ਧਰਨਾ ਲਾ ਦਿੱਤਾ ਗਿਆ। ਸਥਿਤੀ ਕਾਫੀ ਤਣਾਅਪੂਰਨ ਹੋ ਚੁੱਕੀ। ਮੌਕੇ ਤੇ ਹਲਕਾ ਵਿਧਾਇਕ Kulwant Singh, SSP ਦੀਪਕ ਪਾਰਕਰ ਤੇ ਹੋਰ ਅਧਿਕਾਰੀ ਪੁੱਜ ਗਏ। ਉਹਨਾਂ ਭਰੋਸਾ ਦਿੱਤਾ ਕਿ ਜਲਦੀ ਹੀ ਕਾਤਲ ਨੂੰ ਗ੍ਰਿਫਤਾਰ ਕੀਤਾ ਜਾਏਗਾ, ਪਰ ਪਰਿਵਾਰ ਦੇ ਮੈਂਬਰ ਮੰਨਣ ਨੂੰ ਤਿਆਰ ਨਹੀਂ। ਆਓ ਤੁਹਾਨੂੰ ਦਿਖਾਉਂਦੇ ਹਾਂ ਮੌਕੇ ਦੀਆਂ ਤਸਵੀਰਾਂ, ਕੀ ਹੈ ਸਾਰਾ ਮਾਮਲਾ, ਕੀ ਕਹਿ ਰਹੇ ਨੇ SSP ਦੀਪਕ ਪਾਰਕਰ ਅਤੇ MLA Kulwant Singh.
ਦੇਖੋ, ਬਹੁਤ ਮਾੜੀ ਘਟਨਾ, ਮੰਦਭਾਗੀ ਘਟਨਾ ਔਰ ਬਹੁਤ ਹੀ ਸੋਹਣਾ ਬੱਚਾ ਸੀ ਜਿਹੜਾ 15-16 ਸਾਲ ਦੀ ਉਮਰ ਸੀ, ਇਸ ਦੁਨੀਆ 'ਚ ਨਹੀਂ ਰਿਹਾ ਤੇ ਬਦਮਾਸ਼ਾਂ ਨੇ ਉਹਨੂੰ ਕਤਲ ਕਰਤਾ। ਇੱਕ ਦੀ ਮੌਤ ਹੋ ਗਈ ਤੇ ਦੂਸਰਾ ਜਿਹੜਾ ਉਹ ਹਸਪਤਾਲ ਦੇ ਵਿੱਚ ਸੀਰੀਅਸ ਪਿਆ। ਜਿੱਥੋਂ ਤੱਕ ਪੇਰੈਂਟਸ ਦਾ ਸਵਾਲ ਆ, ਉਹ ਆਪਣੀ ਜਗ੍ਹਾ ਸਹੀ ਨੇ ਤੇ ਉਹਨਾਂ ਨੂੰ ਦੁੱਖ ਆ ਬਹੁਤ, ਜਿਹਦਾ ਬੱਚਾ ਗੁਜ਼ਰ ਜਾਵੇ ਇੰਨੀ ਛੋਟੀ ਉਮਰ ਦੇ ਵਿੱਚ ਤੇ ਉਹ ਵੀ ਐਸੀ ਘਟਨਾ ਦੇ ਨਾਲ, ਫਿਰ ਇੱਕ ਵਾਰੀ ਤਾਂ ਸਾਰਾ ਸਿਸਟਮ ਆ ਜਿਹੜਾ ਹਿੱਲ ਜਾਂਦਾ, ਸਮਾਜ ਹਿੱਲ ਜਾਂਦਾ। ਤੋ ਅਸੀਂ ਸਾਰੇ ਨਾਲ ਆ, ਪੁਲਿਸ ਪ੍ਰਸ਼ਾਸਨ ਨਾਲ ਆ। ਸੇਮ ਡੇ ਜਦੋਂ ਲੜਾਈ ਦਾ ਪਤਾ ਚੱਲਿਆ, ਉਸੇ ਵਕਤ ਮੇਰੇ ਵੀ ਧਿਆਨ 'ਚ ਲਿਆਂਦਾ। ਅਸੀਂ ਹਰ ਇੱਕ ਤਰੀਕੇ ਦੇ ਨਾਲ ਕਵਰ ਕਰਨ ਦੀ ਕੋਸ਼ਿਸ਼ ਕੀਤੀ। ਪੁਲਿਸ ਪ੍ਰਸ਼ਾਸਨ, SSP ਨਾਲ ਮੇਰੀ ਉਸੇ ਵਕਤ ਗੱਲ ਹੋਈ, ਮੇਰੇ ਕੋਲ ਬਕਾਇਦਾ ਰਿਕਾਰਡ ਹੈ ਇਸ ਗੱਲ ਦਾ, ਔਰ ਪੁਲਿਸ ਪ੍ਰਸ਼ਾਸਨ ਵੀ ਐਨ ਪੂਰਾ ਲੱਗਿਆ ਹੋਇਆ ਮੁਸਤੈਦੀ ਦੇ ਨਾਲ ਦੇਖ ਭਾਲ ਕਰਨ ਵਾਸਤੇ ਮੁਜਰਮਾਂ ਦੀ। ਮੈਨੂੰ ਲੱਗਦਾ ਵੀ ਬਹੁਤ ਜਲਦੀ ਹੈ ਜਿਹੜੇ ਮੁਜਰਮ ਫੜ ਕੇ ਜਿਹੜੇ ਉਹ ਅੰਦਰ ਦੇ ਦਿੱਤੇ
MLA,
ਵਿਧਾਇਕ ਸਾਹਿਬ, ਤੁਸੀਂ ਮੌਕੇ
ਜਾਣਗੇ।
ਸਵਾਲ ਇਹ ਸੀਗਾ
ਤੇ ਪਹੁੰਚੇ ਹੋ, ਪਰਿਵਾਰ ਦੇ ਨਾਲ ਤੁਹਾਡੀ ਸਰ ਗੱਲ ਹੋਈ ਹੈ ਤੇ ਪੁਲਿਸ ਨਾਲ ਵੀ ਗੱਲ ਹੋਈ ਹੈ, ਕੀ ਲੱਗਦਾ ਪਰਿਵਾਰ ਸੰਤੁਸ਼ਟ ਹੋ ਕੇ ਇਹ ਧਰਨਾ ਚੱਕ ਸਕਦਾ ਜੀ?
ਦੇਖੋ, ਅਜੇ ਤੱਕ ਤਾਂ ਸੰਤੁਸ਼ਟ ਨਹੀਂ ਹੈਗਾ, ਪਰ ਮੈਂ ਬੇਨਤੀ ਕੀਤੀ ਹੱਥ ਜੋੜ ਕੇ ਵੀ ਆਪਾਂ ਮਤਲਬ ਪ੍ਰਸ਼ਾਸਨ ਤੇ ਸਾਡੇ ਤੇ ਤੁਸੀਂ ਯਕੀਨ ਕਰੋ, ਜੋ ਤੁਸੀਂ ਸਾਡੇ ਤੋਂ ਮਨਾਉਣਾ ਚਾਹੁੰਦੇ ਹੋ ਮਨਾਓ, ਅਸੀਂ ਮੰਨਣ ਨੂੰ ਤਿਆਰ ਹਾਂ, ਪਰ ਇਹ ਜਿਹੜਾ ਸੰਸਕਾਰ ਆ ਬੱਚੇ ਦਾ ਹੋਣ ਦਈਏ, ਧਰਨਾ ਚੁੱਕੋ ਤੇ ਆਪਾਂ ਜਿਹੜਾ ਲੋਕਾਂ ਨੂੰ ਵੀ ਹੈਰਾਨ ਪਰੇਸ਼ਾਨ ਨਾ ਕਰੀਏ, ਕਿਉਂਕਿ ਸਾਰਾ Mohali ਆ ਉਹ ਜਿਹੜਾ ਟ੍ਰੈਫਿਕ ਕਰਕੇ ਜਾਮ ਹੋਇਆ ਪਿਆ।
ਜੀ
MLA, ਸਵਾਲ ਵੱਡਾ ਜਿਹੜਾ ਉਠਾ ਰਹੇ ਨੇ ਇਹ ਵੀ ਜਿਹੜੇ ਪੀਜੀ ਨੇ ਉਹਦੇ ਵਿੱਚ ਬਿਨਾਂ ਵੈਰੀਫਿਕੇਸ਼ਨ ਇੱਕ ਇੱਕ ਘਰ ਦੇ ਵਿੱਚ ਕਈ ਕਈ ਜਿਹੜੇ ਇਸ ਤਰ੍ਹਾਂ ਦੇ ਪ੍ਰਵਾਸੀ ਰਹਿੰਦੇ ਨੇ, ਜਿਹਨਾਂ ਨੂੰ ਲੈ ਕੇ ਵੱਡਾ ਸਵਾਲ ਖੜਾ ਕਰ ਰਹੇ ਨੇ ਕੁੰਬੜੇ ਦੇ ਵਿੱਚ।
ਦੇਖੋ, ਜਿੱਥੋਂ ਤੱਕ ਪੀਜੀ ਦਾ ਸਵਾਲ ਆ ਨਾ ਜੀ, ਇਹ ਬਹੁਤ ਜ਼ਿਆਦਾ ਬਣ ਚੁੱਕੇ ਨੇ ਔਰ ਪ੍ਰਸ਼ਾਸਨ ਨੇ ਪਹਿਲਾਂ ਇਹਨੂੰ ਰੋਕਿਆ ਨਹੀਂ ਹੈਗਾ ਤੇ ਹੁਣ ਇਹਨਾਂ 'ਤੇ ਕਾਰਵਾਈ 15-20 ਦਿਨ ਤੋਂ ਸ਼ੁਰੂ ਹੋਈ ਹੈ ਬਕਾਇਦਾ ਤੌਰ 'ਤੇ, ਔਰ ਤੁਸੀਂ ਦੇਖੋਗੇ ਵੀ ਆਉਣ ਵਾਲੇ ਮਹੀਨੇ 15 ਦਿਨ ਦੇ ਵਿੱਚ ਇੱਕ ਸਖਤ ਕਾਰਵਾਈ ਹੈ ਜਿਹੜੀ ਉਹ ਪੀਜੀ ਦੇ ਅਗੇਂਸਟ ਹੋਣ ਜਾ ਰਹੀ ਆ।
ਜੀ।
ਔਰ ਤੁਸੀਂ ਦੇਖੋ ਵੀ ਜਿੰਨੇ ਵੀ ਇਹ ਨਜਾਇਜ਼ ਪੀਜੀ ਚੱਲ ਰਹੇ ਨੇ ਸਾਰੇ ਨੇ ਜਿਹੜੇ ਇਹ ਬੰਦ ਹੋ ਜਾਣਗੇ। ਇਕੱਲੇ Mohali ਸ਼ਹਿਰ 'ਚ ਨਹੀਂ, ਜਿਹੜੇ Mohali ਦੇ ਏਰੀਏ 'ਚ ਵੀ ਬਣੇ ਹੋਏ ਨੇ, ਸਾਰੇ ਪੀਜੀ ਦੇ ਉੱਤੇ ਜਿਹੜੀ ਆ ਉਹ ਕਾਰਵਾਈ ਹੋ ਰਹੀ ਹੈ ਤੇ ਸ਼ੁਰੂ ਹੋ ਚੁੱਕੀ ਹੈ।
ਸਰ, ਲੋਕ ਇਹ ਵੀ ਕਹਿ ਰਹੇ ਨੇ ਕਿ ਬੰਦਾ ਆਉਂਦਾ ਤੋਂ ਪ੍ਰਵਾਸੀ ਜ਼ਰੂਰ ਆਉਂਦੇ ਨੇ, 2-4 ਦਿਨਾਂ ਦੇ ਵਿੱਚ, 10 ਦਿਨਾਂ ਦੇ ਵਿੱਚ ਹੀ ਉਹਨਾਂ ਦਾ ਆਧਾਰ ਕਾਰਡ ਬਣ ਜਾਂਦਾ ਹੈ। ਉਹ ਕਿਵੇਂ? ਕੋਈ ਐਡਰੈਸ ਪ੍ਰੂਫ ਕੁਝ ਨਹੀਂ ਹੁੰਦਾ ਹੈਗਾ। ਕਈ ਵਾਰ ਪਿੰਡ ਦੀ ਵੀ ਦੇਖੀ, ਉੱਥੇ 900 ਵੋਟ ਸੀਗੀ, ਪਿੰਡ ਵਾਸੀਆਂ ਦੀ ਤੇ ਪ੍ਰਵਾਸੀਆਂ ਦੀ ਗੱਲ ਕਰੀਏ, 7000 ਤੋਂ ਉੱਪਰ ਵੋਟ ਦੱਸੀ ਜਾ ਰਹੀ ਸੀਗੀ। ਉਹਦੇ ਵਿੱਚ ਕੀ ਸੀਗਾ, ਇੱਕ ਘਰ ਦੇ ਉੱਪਰ 40-40 ਬੰਦੇ ਮਤਲਬ ਦਿਖਾਏ ਜਾ ਰਹੇ ਸੀਗੇ, ਜਿਹਦੇ ਵਿੱਚ ਉਹਨਾਂ ਦੇ ਆਧਾਰ ਕਾਰਡ ਦੇ ਸੀਗੇ, ਪਰ ਐਡਰੈਸ ਕਿਤੇ ਹੋਰ ਦਾ ਸੀਗਾ, ਦਿਖਾਇਆ ਘਰ ਕਿਸੇ ਦਾ, ਐਡਰੈਸ ਕਿਸੇ ਦਾ ਹੋਰ ਦਿਖਾਇਆ ਜਾ ਰਿਹਾ ਸੀਗਾ।
ਦੇਖੋ, ਜਿੱਥੋਂ ਤੱਕ ਦਾ ਆਧਾਰ ਕਾਰਡ ਦਾ ਸਵਾਲ ਹੈ ਨਾ ਜੀ, ਉੱਥੇ ਤਾਂ ਪਿੰਡ ਦੇ ਜਿਹੜੇ ਵੀ ਮੋਹਤਬਰ ਬੰਦੇ ਨੇ, MC ਆ, ਪੰਚ ਆ, ਉਹ ਸਾਈਨ ਕਰਦੇ ਨੇ ਜਾਂ ਉਹ ਵੈਰੀਫਾਈ ਕਰਦੇ ਨੇ, ਜਾਂ ਵੋਟ ਵੀ ਜਿਹੜੀ ਬਣਦੀ ਆ ਉਹ ਵੈਰੀਫਾਈ ਕਰਦੇ ਨੇ ਤਾਂ ਹੀ ਬਣਦੀ ਆ। ਨਹੀਂ ਤਾਂ ਪ੍ਰਸ਼ਾਸਨ ਨੂੰ ਤਾਂ ਆਪ ਜਾ ਕੇ ਆਪ ਵੋਟ ਨਹੀਂ ਬਣਾਉਣੀ ਅਤੇ ਨਾ ਹੀ ਬੰਦਾ ਆਪ ਜਾ ਕੇ ਇਕੱਲਾ ਵੋਟ ਬਣਾ ਸਕਦਾ। ਵੋਟ ਦੀ ਵੈਰੀਫਿਕੇਸ਼ਨ ਆ ਜਿਹੜੀ ਉਹ ਪਿੰਡ ਦੇ ਜਿਹੜੇ ਨੁਮਾਇੰਦਾ ਬੰਦੇ ਨੇ ਉਹ ਕਰਦੇ ਨੇ, ਉਹ ਤੋਂ ਬਾਅਦ ਵੋਟ ਆ ਜਿਹੜੀ ਉਹ ਬਣਦੀ ਆ। ਤੋ ਇਹਦੀ ਵੀ ਇਨਕੁਆਇਰੀ ਆ ਜਿਹੜੀ ਕਰਵਾ ਲਈ ਜਾਊਗੀ। ਜਿਹੜੀ ਤੁਸੀਂ ਕਹਿੰਦੇ ਆ ਵੀ ਜਿਹੜੇ ਆਧਾਰ ਕਾਰਡ ਆ ਉਹ ਜਾਅਲੀ ਬਣੇ ਹੋਏ ਨੇ ਅਤੇ ਜਾਅਲੀ ਆਧਾਰ ਕਾਰਡ ਬਣਾ ਕੇ ਜਿਹੜੀਆਂ ਵੋਟਾਂ ਬਣਾਈਆਂ ਜਾਂਦੀਆਂ ਅਤੇ ਆਪਣੇ ਪ੍ਰੂਫ ਬਣਾਏ ਜਾਂਦੇ ਨੇ ID ਦੇ।
ਹੁਣ ਤੁਸੀਂ ਪਹੁੰਚੇ, ਹੁਣ ਪਰਿਵਾਰ ਕੀ ਕਹਿ ਰਹੇ ਜੀ?
ਦੇਖੋ, ਪਰਿਵਾਰ ਅਜੇ ਤਾਂ ਨਹੀਂ ਮੰਨ ਰਿਹਾ ਹੈਗਾ। ਮੈਂ ਬੇਨਤੀ ਕੀਤੀਆਂ ਉਹਨਾਂ ਨੂੰ ਵੀ ਅਸੀਂ ਜੋ ਤੁਹਾਡੀਆਂ ਡਿਮਾਂਡ ਨੇ ਅਸੀਂ ਮੰਗਣ ਨੂੰ ਤਿਆਰ ਹਾਂ। ਬੰਦੇ ਵੀ ਬਹੁਤ ਜਲਦੀ ਫੜ ਲਏ ਜਾਣਗੇ, ਲੱਗੇ ਵੀ ਹੋਏ ਨੇ, ਪਾਰਟੀਆਂ ਭੇਜੀਆਂ ਵੀ ਨੇ, ਤੁਹਾਨੂੰ SSP ਸਾਹਿਬ ਨੇ ਜ਼ਰੂਰ ਦੱਸਿਆ ਹੋਊਗਾ। ਅਤੇ ਮੈਨੂੰ ਲੱਗਦਾ ਵੀ ਬਹੁਤ ਜਲਦੀ ਜਿਹੜੀ ਇਹਨਾਂ ਦੀ ਡਿਮਾਂਡ ਪੂਰੀ ਹੋ ਜਾਊਗੀ। ਮੈਂ ਇਹਨੂੰ ਵਾਰ-ਵਾਰ ਬੇਨਤੀ ਕੀਤੀ ਹੈ ਵੀ ਆਪਾਂ ਇਹ ਧਰਨਾ ਖਤਮ ਕਰੀਏ, ਖਤਮ ਕਰਕੇ ਪੁਲਿਸ ਨੂੰ ਆਪਣਾ ਕੰਮ ਕਰਨ ਦਈਏ, ਕਿਉਂਕਿ ਸਾਰੀ ਮੈਕਸੀਮਮ ਪੁਲਿਸ ਤਾਂ ਇੱਥੇ ਲੱਗੀ ਹੋਈ ਹੈ ਸਾਰੇ ਪਾਸੇ। ਅਤੇ ਜੇ ਪੁਲਿਸ ਨੂੰ ਆਪਾਂ ਕੰਮ ਨਹੀਂ ਕਰਨ ਦੇਵਾਂਗੇ ਤਾਂ ਪੁਲਿਸ ਬੰਦੇ ਫੜ ਕੇ ਲੈ ਕੇ ਕਿੱਥੋਂ ਆਊਗੀ? ਸਾਰਾ ਸ਼ਹਿਰ ਟ੍ਰੈਫਿਕ ਕਰਕੇ ਜਾਮ ਲੱਗਿਆ ਪਿਆ। ਮੈਂ ਇਹਨੂੰ ਬੇਨਤੀ ਕਰਦਾ ਵਾਰ-ਵਾਰ ਵੀ ਇਹ ਜਾਮ ਆ ਜਿਹੜਾ ਖਤਮ ਕੀਤਾ ਜਾਵੇ, ਧਰਨਾ ਖਤਮ ਕੀਤਾ ਜਾਵੇ। ਬਹੁਤ ਜਲਦੀ ਆ ਜਿਹੜੇ ਮੁਲਜ਼ਮਾਂ ਨੂੰ ਫੜ ਕੇ ਅੰਦਰ ਕਰ ਦਿੱਤਾ ਜਾਊਗਾ।
ਅਸੀਂ ਸਾਡੀ ਪਾਰਟੀਆਂ ਜਿਹੜੀ ਹੈਗੀ, ਇਹਦੇ ਵਿੱਚ ਅਸੀਂ ਤੁਰੰਤ ਕਾਰਵਾਈ ਕਰਕੇ FIR ਦਰਜ ਕੀਤੀ ਹੈ। ਅਕਿਊਜ਼ ਨੋਮੀਨੇਟ ਕਰ ਦਿੱਤੇ ਗਏ, ਅਕਿਊਜ਼ ਆਇਡੈਂਟੀਫਾਈ ਵੀ ਹੋ ਗਏ। ਉਹਨਾਂ ਦੇ ਜਿੱਥੇ ਪਰਿਵਾਰ ਹੈਗੇ, ਜਿੱਥੋਂ ਦੇ ਰਹਿਣ ਵਾਲੇ ਹੈਗੇ, ਸਾਡੀ ਪੁਲਿਸ ਪਾਰਟੀਆਂ ਵੱਖ-ਵੱਖ ਥਾਵਾਂ ਤੇ ਰੇਡ ਕਰ ਰਹੀਆਂ ਤੇ ਅਸੀਂ ਪਰਿਵਾਰ ਨੂੰ ਵੀ ਮਿਲੇ। ਉਹਨਾਂ ਨੂੰ ਪਹਿਲਾਂ ਵੀ ਅਸੀਂ ਪਰਿਵਾਰ ਨੂੰ ਮਿਲੇ, ਉਹਨਾਂ ਨੂੰ ਦੁਬਾਰਾ ਮਿਲ ਕੇ ਆਸ਼ਵਾਸਨ ਦਿਲਾਇਆ ਕਿ ਜਿਹੜੇ ਵੀ ਦੋਸ਼ੀ ਹੈਗੇ ਉਹਨਾਂ ਨੂੰ ਫੜ ਕੇ ਪਰਿਵਾਰ ਨੂੰ Insaaf ਦਿਲਾਇਆ ਜਾਏ।
ਕੀ ਹੁਣ ਪਰਿਵਾਰ ਕਹਿੰਦਾ ਇੱਥੇ ਬੈਠੂਗਾ ਜਾਂ ਹਲੇ ਇਹਨਾਂ ਨੇ ਉੱਠਣ ਦਾ ਕੋਈ ਤੁਹਾਨੂੰ ਭਰੋਸਾ ਦਿੱਤਾ?
ਉਹਨਾਂ ਨਾਲ ਅਸੀਂ ਇੰਗੇਜਮੈਂਟ ਕਰ ਰਹੇ ਹਾਂ। ਸਾਡਾ ਮੇਨ ਮਕਸਦ ਸੀਗਾ ਕਿ ਪਰਿਵਾਰ ਨੂੰ ਜਿਹੜੀ ਅਸੀਂ ਹੁਣ ਤੱਕ ਦੀ ਐਫਰਟ ਕੀਤੀ ਹੈ ਉਹਦੇ ਨਾਲ ਉਹਨਾਂ ਨੂੰ ਜਾਣੂ ਕਰਵਾਈਏ, ਉਹਨਾਂ ਨੂੰ ਆਸ਼ਵਾਸਨ ਦੇਈਏ।
ਕੋਈ ਆਇਡੈਂਟੀਫਾਈ ਹੋਇਆ ਕੋਈ ਮੁਲਜ਼ਮ ਜਿਹਦੇ ਵਿੱਚ?
ਅਕਿਊਜ਼ ਆਇਡੈਂਟੀਫਾਈਡ ਹੈਗੇ ਜੀ, ਤਿੰਨ ਅਕਿਊਜ਼ ਬਾਈ ਨੇਮ ਆਇਡੈਂਟੀਫਾਈਡ ਹੈਗੇ। ਉਹਨਾਂ ਨੂੰ ਫੜਨ 'ਚ ਸਾਡੇ ਜਿਹੜੇ ਐਫਰਟ ਹੈਗੇ 2 ਦਿਨ ਦੇ ਜਾਰੀ ਹੈ।
ਇੱਕ ਇੰਜਰਡ ਵੀ ਸੀ ਨੌਜਵਾਨ, ਉਹਦੀ ਹੁਣ ਹਾਲਤ ਕਿਸ ਤਰ੍ਹਾਂ ਦੀ ਹੈ?
ਉਹਨਾਂ ਦੀ ਸਿਚੁਏਸ਼ਨ ਜਿਹੜੀ ਹੈਗੀ ਉਹ ਲਗਾਤਾਰ ਮੋਨੀਟਰ ਕਰ ਰਹੇ ਹਾਂ ਜੀ। ਸੋ ਉਹ ਹਸਪੀਟਲ ਦੇ ਵਿੱਚ ਜ਼ੇਰੇ ਇਲਾਜ ਹੈ।
ਸੀਸੀਟੀਵੀ ਤਸਵੀਰਾਂ ਸਾਹਮਣੇ ਆਈਆਂ, ਕੀ ਹੋਇਆ?
ਸਰ, ਪਰਿਵਾਰ ਕਿਉਂ ਨਾਰਾਜ਼ ਹੈਗਾ ਜੀ? ਪਰਿਵਾਰ ਕਿਉਂ ਨਾਰਾਜ਼ ਹੈ ਵੀ ਜਿਹੜਾ ਉਹਨਾਂ ਨੂੰ ਸੜਕ ਤੇ ਬੈਠਣਾ ਪਿਆ?
ਦੇਖੋ ਜੀ, ਉਹਨਾਂ ਦਾ ਇਹ ਹੈਗਾ ਕਿ ਜਿਹੜੇ ਅਕਿਊਜ਼ਡ ਹੈਗੇ ਉਹ ਫੜੇ ਜਾਣ ਤੇ ਅਸੀਂ ਸਾਡੇ ਜਿਹੜੇ ਐਫਰਟ ਹੈਗੇ ਉਹਦੇ ਬਾਰੇ ਦੱਸਿਆ ਹੈ ਤੇ ਅਸੀਂ ਸਾਡਾ ਇਹਦੇ ਵਿੱਚ ਜਿਹੜਾ ਹੈਗਾ ਅਕਿਊਜ਼ ਜਿਹੜੇ ਹੈਗੇ ਉਹ ਬਾਈ ਨੇਮ ਆਇਡੈਂਟੀਫਾਈਡ ਹੈਗੇ, so and then we will arrest them soon.
ਜੀ।
Sir, ਇੱਕ ਪਰਿਵਾਰ ਵੱਲੋਂ ਵੀ ਕਿ ਪ੍ਰਵਾਸੀ ਜ਼ਿਆਦਾਤਰ ਦੋ ਬੰਦੇ ਰਹਿੰਦੇ ਨੇ ਪੀਜੀ ਦੇ ਵਿੱਚ, ਪੰਜ ਪੰਜ ਬੰਦੇ ਰਹਿ ਰਹੇ ਨੇ, ਇਸ ਕੋਈ ਕਿ ਪਿੰਡਾਂ ਦੀ ਨੇੜੇ ਤੇੜੇ ਪਿੰਡਾਂ ਦੀ ਗੱਲ ਕਰ ਰਹੇ ਨੇ, ਉਹਦੇ ਉੱਪਰ ਵੀ ਕਾਰਵਾਈ ਕੁਝ ਕਰ ਰਹੇ ਹੋ?
ਜਿਹੜੇ ਵੀ ਇਹਨਾਂ ਨੇ ਪੁਆਇੰਟ ਸਾਨੂੰ ਦੱਸੇ ਹੈਗੇ, ਇੱਥੇ ਮੌਜੂਦ ਜਿਹੜੇ ਵੀ ਹੈਗੇ, ਉਹਨਾਂ ਨੇ ਸਾਰਿਆਂ ਦੇ ਅਸੀਂ ਪੁਆਇੰਟ ਨੋਟ ਕਰ ਲਏ ਤੇ ਇਕੱਲੇ ਇਕੱਲੇ ਪੁਆਇੰਟ ਤੇ ਕਾਰਵਾਈ।
Jagbani ਟੀਵੀ ਲਈ ਮੈਂ ਹਰੀਸ਼ ਬਠਲਾ, Mohali.